ਠੀਕ ਆ ਭਾਜੀ, ਆਓ ਤੁਹਾਨੂੰ Milkhi ram di hatti ਤੇ ਲੈ ਕੇ ਚੱਲੀਏ ਅੱਜ।
ਚਲੋ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਕੀ ਹਾਲ ਜੇ ਭਾਜੀ?
ਠੀਕ ਹੈ ਭਾਜੀ, ਤੁਸੀਂ ਸੁਣਾਓ?
ਠੀਕ ਠਾਕ ਵੀਰੇ? ਦੇ ਵਿੱਚ
ਆਪਾਂ ਅੱਜ ਭਾਜੀ ਕੋਲ ਆਏ ਆ Milkhi ram di hatti ਦੇ, ਕਹਿੰਦੇ ਆ ਘੋੜਿਆਂ ਦੀਆਂ, ਗਾਵਾਂ ਦੀਆਂ, ਸਾਰੀਆਂ ਇਹਨਾਂ ਦੀ ਕੋਲ ਦਵਾਈਆਂ ਨੇ। ਆਪਾਂ ਭਾਈ ਕੋਲ ਆਏ, ਅੱਜ ਭਾਈ ਨਾਲ ਆਪਾਂ ਗੱਲ ਕਰਦੇ ਆ। ਭਾਈ, ਦੱਸੋ ਜੀ।
ਸਾਡੀ ਦੁਕਾਨ ਸਭ ਤੋਂ ਪੁਰਾਣੀ ਹੈ, 100 ਸਾਲ ਤੋਂ ਉੱਤੇ ਹੈਗੀ ਦੁਕਾਨ। ਠੀਕ ਹੈ ਜੀ, ਇੱਧਰ ਆਓ, ਤੁਹਾਨੂੰ ਮਸਾਲੇ ਵਿਖਾਈਏ ਸਾਡੇ। ਠੀਕ ਹੈ ਜੀ, ਇਹ ਮਸਾਲੇ ਜੇ, ਇਹ ਕਈ ਦਵਾਈਆਂ ਵਾ ਤੇ ਕਈ ਮਸਾਲੇ। ਇਹ ਮਸਾਲਾ ਜਿਹੜਾ ਹੈਗਾ ਵਾ, ਇਹ ਪੱਠੇ ਪੁੱਠੇ ਖਾਣ ਵਾਸਤੇ, ਦੁੱਧ ਵਧਾਉਣ ਵਾਸਤੇ, ਵਾਈ ਵਧਾਉਣ ਵਾਸਤੇ ਖਾਸ ਮਸਾਲਾ, ਸਪੈਸ਼ਲ ਮਸਾਲਾ ਜਿਹਨੂੰ ਕਹਿੰਦੇ ਆ। ਠੀਕ ਹੈ ਜੀ, ਤੇ ਆਓ ਤੁਹਾਨੂੰ ਖਾਸ ਚੀਜ਼ ਵਿਖਾਵਾਂ। ਉਧਰ ਆਹ ਦਿਖਾਓ ਇੱਧਰ ਜੀ। ਇਹ ਜਿਹੜੀ ਗੋਲੀ ਹੈ ਜੀ, ਇਹ ਲਾਲ ਦਵਾਈ ਵਾਲੀ ਗੋਲੀ ਜੇ। ਠੀਕ ਹੈ ਜੀ, ਆਹ ਦੇਖੋ, ਇਹ ਜਿਹੜੀ ਖਾਸ ਚੀਜ਼ ਵਾਸਤੇ ਗੋਲੀ ਹੈ ਨਾ, ਉਹ ਦੁੱਧ ਵਧਾਉਣ ਵਾਸਤੇ ਗੋਲੀ ਜੇ। ਜਿੰਨਾ ਗਾਂ ਦਾ ਦੁੱਧ ਵਧਦਾ, ਦੁੱਧ ਦੀ ਫੈਟ ਵਧਦੀ ਜੇ ਤੇ ਉਹਦਾ ਖਾਧਾ ਪੀਤਾ ਹਜਮ ਹੋ ਜਾਂਦਾ। ਸਰ ਵੱਢਣ ਨੂੰ ਜਾਂਦੇ ਆ, ਵੱਢਣ ਵਾਸਤੇ ਭੇਜ ਦਿੰਦੇ ਆ, ਖਲੋਂਦੇ ਨਹੀਂ, ਫਿਰ ਜਾਂਦੇ ਆ। ਉਹਦੇ ਵਾਸਤੇ ਇਹ ਖਾਸ ਮਸਾਲਾ ਜੇ। ਇਹ ਮਸਾਲਾ ਹੈਗਾ ਜੇ ਜਿਹੜਾ ਬਾਰ-ਬਾਰ ਫਿਰ ਜੇ, ਇਹ ਮਸਾਲਾ ਦੇਣ ਨਾਲ ਉਹ ਖਲੋ ਵੀ ਜਾਏਗਾ ਤੇ ਡੰਗਰ ਵੱਢਣ ਨੂੰ ਵੀ ਨਹੀਂ ਜਾਏਗਾ। ਬੈਸਟ ਮਸਾਲਾ ਜੇ, ਇਹਦਾ ਜਿਹੜਾ ਰਿਜ਼ਲਟ ਜੇ 100% ਰਿਜ਼ਲਟ ਹੈਗਾ ਜੇ।
ਠੀਕ ਹੈ ਭਾਜੀ। ਹਾਂਜੀ, ਜਿਹੜੇ ਮੇਰੇ ਵੀਰ ਭਰਾ ਨੇ, ਜਿਹੜੇ ਆਊਟ ਆਫ ਕੰਟਰੀ ਬੈਠੇ ਨੇ, ਜਿਨ੍ਹਾਂ ਨੇ ਘੋੜਿਆਂ ਨੇ, ਮੱਝਾਂ ਗਾਵਾਂ ਰੱਖੀਆਂ ਹੋਈਆਂ ਨੇ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਸਾਡੇ ਵੱਡੇ ਭਾਈ ਨਾਲ ਸੰਪਰਕ ਕਰੋ। Out of country, out of station, ਸਾਰੇ ਕਿਤੇ ਤੁਹਾਨੂੰ ਇਹ ਸਮਾਨ ਪਹੁੰਚਾਉਣਗੇ। ਹਰੇਕ ਦਵਾਈ ਹੈ ਤੇ ਬਹੁਤ ਹੀ ਵਧੀਆ ਭਾਈ ਦਾ ਕੰਮ ਹੈਗਾ। ਇੱਕ ਵਾਰੀ ਮੇਰੇ ਸਾਰੇ ਵੀਰ ਭਰਾ ਭਾਈ ਕੋਲ ਜਰੂਰ ਵਿਜ਼ਿਟ ਕਰਨਾ ਜੀ। ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ ਜੀ।